ਪਰ ਮੈਨੂੰ ਮਹਾਰਾਜ ਨੇ ਪਤਾ ਨਹੀਂ ਕਿਉਂ ਕਹਿੰਦੇ ਨੇ, ਪੈਸੇ ਪੂਸੇ ਤੈਨੂੰ ਬੜੇ ਦਿੱਤੇ ਨੇ, ਤੂੰ ਨਾ ਲਈਂ ਅੱਜ, ਅੱਜ ਇਹਦੇ ਕੋਲ ਭੇਟਾ ਇਹੀ ਲੈ ਕੇ ਜਾਣੀ, ਜੇ ਦਿੰਦਾ ਦਿੰਦਾ, ਨਹੀਂ ਤੇ ਐਵੇਂ ਹੀ ਜਾਣਾ। ਹੁਣ ਤੁਹਾਡੀ ਮਰਜ਼ੀ ਦੇ ਝੋਲੀ ਖਾਲੀ ਛੱਡਣੀ ਜੇ ਜਾਂ ਭਰ ਕੇ ਭੇਜਣੀ ਜੇ, ਤੁਸੀਂ ਵਿਚਾਰ ਕਰ ਲਓ ਜੀ।
ਸਤਿ ਸ੍ਰੀ ਅਕਾਲ।
ਨਹੀਂ, ਮੈਂ ਤਾਂ ਭੇਟਾ ਮੰਗੀ, ਮੈਂ ਤਾਂ ਕਿਹਾ ਹੀ ਨਹੀਂ ਗਾ। ਮੈਂ ਤਾਂ ਭੇਟਾ ਮੰਗੀ ਜੇ। ਕਿਸੇ ਦੇ ਘਰ ਜਾਓ ਨਾ, ਉਹਨੂੰ ਕਹੀਦਾ ਵੀ ਭੇਟਾ ਦੇ, ਮੈਂ ਆਇਆ। ਉਹਨੂੰ ਲਿਫਾਫਾ ਦਿੰਦਾ। ਅੱਜ ਲਿਫਾਫੇ ਦੀ ਲੋੜ ਨਹੀਂ ਸੀ, ਲਿਫਾਫੇ ਵੈਸੇ ਬੜੇ ਨੇ ਮੇਰੇ ਕੋਲ, ਮਹਾਰਾਜ ਨੇ ਦਿੱਤੇ ਨੇ। ਅੱਜ ਹੁਣ ਮਹਾਰਾਜ ਕਹਿੰਦੇ ਨਹੀਂ ਲੈਣਾ। ਮੈਂ ਤਾਂ ਪਤੀਜਿਆ ਗਿਆ ਹੈ 1 ਜਨਵਰੀ ਨੂੰ, ਜਿਹੜੇ ਤੁਸੀਂ ਇੰਟਰਵਿਊ ਸਾਰੇ ਕੀਤੇ ਨੇ ਨਾ ਜਥੇਦਾਰ ਸਾਹਿਬ ਦੀ ਸ਼ਹੀਦੀ ਦੇ, ਸਾਨੂੰ ਤੇ ਓਨਾ ਪਤਾ ਨਹੀਂ ਸੀ, ਸੱਚਾਈ ਗੱਲ ਹੈ। ਕੌਮ ਦਾ ਜਥੇਦਾਰ ਨਾਲ ਇਹ ਹੋ ਸਕਦਾ ਤੇ ਸਾਡੇ ਵਾਜੇ ਵਜਾਉਣ ਵਾਲਿਆਂ ਦਾ ਕੀ ਬਣੂਗਾ? ਜੇ ਮਾੜਾ ਮੋਟਾ ਬੋਲਦੇ ਆ, ਸਾਡਾ ਕੀ ਬਣੇਗਾ? ਜੇ ਜਥੇਦਾਰ ਦਾ ਇਹ ਕੰਮ ਹੋ ਸਕਦਾ ਹੈ, ਸਾਡੀ ਤੇ ਕੋਈ ਵੁੱਕਤ ਹੀ ਨਹੀਂ ਹੈ। ਵਾਹਿਗੁਰੂ ਬਖਸ਼ ਲਵੇ, ਅਸੀਂ ਸਾਰੇ ਮਿਲ ਕੇ ਜਦੋਂ ਕੰਮ ਕਰਾਂਗੇ ਨਾ, ਤੇ ਪੰਥ ਵਸੇਗਾ, ਵਸੇਗਾ। ਏਦਾਂ ਦੀ ਗੱਲ ਨਹੀਂ ਹੈ। ਮੱਕੜ ਸਾਹਿਬ, ਮੈਂ ਕੀਰਤਨ ਕਰਦੇ ਆ ਨਾ, ਮੇਰੇ ਦਿਮਾਗ ਵਿੱਚ ਆ ਰਹੀ ਗੱਲ। ਮਹਾਰਾਜ ਕਹਿੰਦੇ ਨੇ, ਭਾਈ ਸਰਬਜੋਤ ਸਿੰਘ, ਸਰਬਜੋਤ ਸਿੰਘ, ਹਾਂਜੀ, ਸਿਮਰਨਜੋਤ ਸਿੰਘ ਜੀ, ਪਹਿਲਾ ਨਾਂ ਤੁਹਾਡਾ ਕਮਾਲ ਦਾ। ਇੱਕ ਤਾਂ ਸਿਮਰਨ, ਸਿਮਰਨ ਤੋਂ ਬਾਅਦ ਜੋਤ ਜਗਦੀ ਜੀ। ਆਖੋ ਵਾਹਿਗੁਰੂ। ਪਹਿਲੇ ਸਿਮਰਨ ਕਰਦਾ ਬੰਦਾ, ਫਿਰ ਅੰਦਰ ਰੱਬ ਦੀ ਜੋਤ ਜਗ ਜਾਂਦੀ। ਮਾਂ ਬਾਪ ਨੇ ਨਾਮ ਬੜਾ ਕਮਾਲ ਦਾ ਰੱਖਿਆ ਜੀ। ਤੇ ਮੈਨੂੰ ਮਹਾਰਾਜ ਕੀਰਤਨ ਕਰਦਿਆਂ ਕਹਿੰਦੇ, ਸਿਮਰਨਜੋਤ ਸਿੰਘ ਕੋਲੋਂ ਭੇਟਾ ਨਹੀਂ ਲੈਣੀ, ਜੇ ਲੈਣੀ ਆ ਤੇ ਉਹਨੂੰ ਕਹਿ ਕੇ ਜਾਣਾ ਵੀ ਕੇਸ ਨਹੀਂ ਕਟਾਉਣਾ। ਉਹਨੂੰ ਪਤਾ ਨਹੀਂ ਕਿਉਂ ਕਹਿ ਰਹੇ ਸੀ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ ਜੇ ਕਿਉਂ ਕਹਿ ਰਹੇ ਸੀ। ਮੈਂ ਮਹਾਰਾਜ ਦੇ ਅੱਗੇ ਆ, ਦੇਖੋ, ਹਰੇਕ ਰਾਗੀ ਇਹ ਚਾਹੁੰਦਾ ਵੀ ਮੇਰਾ ਗ੍ਰਾਹਕ ਬਣਿਆ ਰਹੇ, ਪਰ ਮੈਨੂੰ ਮਹਾਰਾਜ ਨੇ ਪਤਾ ਨਹੀਂ ਕਿਉਂ ਕਹਿੰਦੇ ਨੇ, ਪੈਸੇ ਪੂਸੇ ਤੈਨੂੰ ਬੜੇ ਦਿੱਤੇ ਨੇ, ਤੂੰ ਨਾ ਲਈਂ ਅੱਜ, ਅੱਜ ਇਹਦੇ ਕੋਲ ਭੇਟਾ ਇਹੀ ਲੈ ਕੇ ਜਾਣੀ, ਜੇ ਦਿੰਦਾ ਦਿੰਦਾ, ਨਹੀਂ ਤੇ ਐਵੇਂ ਹੀ ਜਾਣਾ। ਹੁਣ ਇਹ ਤੁਹਾਡੀ ਸ਼ਰਧਾ ਜੀ, ਮੈਂ ਕਹਿ ਚੱਲਾਂ ਆਪਣਾ, ਮੈਨੂੰ ਇਹਨੇ ਕਿਹਾ ਖਸਮ ਨੇ, ਮੈਂ ਬੋਲ ਪਿਆ ਜੇ। ਹੁਣ ਤੁਹਾਡੀ ਮਰਜ਼ੀ ਦੇ ਝੋਲੀ ਖਾਲੀ ਛੱਡਣੀ ਜੇ ਜਾਂ ਭਰ ਕੇ ਭੇਜਣੀ ਜੇ, ਤੁਸੀਂ ਵਿਚਾਰ ਕਰ ਲਓ ਜੀ। ਮੈਂ ਆਨੰਦ ਸਾਹਿਬ ਦਾ ਪਾਠ ਕਰਨਾ।
ਸਤਿ ਸ੍ਰੀ
ਮੈਂ ਸਿਰੋਪਾਉ ਵੀ ਦਿਆਂਗਾ ਫਿਰ, ਮੈਂ ਕਦੀ ਨਹੀਂ ਦਿੰਦਾ, ਮੈਂ ਤੁਹਾਨੂੰ ਦੇਣਾ। ਹਾਂ, ਲਿਆ ਲਿਆ, ਇਹ ਨਹੀਂ ਦੇਣਾ। ਹਾਂਜੀ, ਇਹ ਹਾਂਜੀ। ਨਹੀਂ, ਮੈਂ ਤਾਂ ਭੇਟਾ ਮੰਗੀ, ਮੈਂ ਤਾਂ ਕਿਹਾ ਹੀ ਨਹੀਂ ਗਾ। ਮੈਂ ਤਾਂ ਭੇਟਾ ਮੰਗੀ। ਜੇ ਕਿਸ ਜਿਹਦੇ ਘਰ ਜਾਓ ਨਾ, ਉਹਨੂੰ ਕਹੀਦਾ ਵੀ ਭੇਟਾ ਦੇ, ਮੈਂ ਆਇਆ। ਉਹਨੂੰ ਲਿਫਾਫਾ ਦਿੰਦਾ। ਅੱਜ ਲਿਫਾਫੇ ਦੀ ਲੋੜ ਨਹੀਂ ਸੀ, ਲਿਫਾਫੇ ਵੈਸੇ ਬੜੇ ਨੇ ਮੇਰੇ ਕੋਲ, ਮਹਾਰਾਜ ਨੇ ਦਿੱਤੇ ਨੇ। ਅੱਜ ਹੁਣ ਮਹਾਰਾਜ ਕਹਿੰਦੇ ਨਹੀਂ ਲੈਣਾ। ਮੈਂ ਕਿਹਾ ਜਾਂ ਖਾਲੀ ਜਾਵਾਂਗਾ ਜਾਂ ਭਰ ਕੇ ਜਾਵਾਂਗਾ, ਹੁਣ ਤੇ ਇਹਦੀ ਮਰਜ਼ੀ ਹੈ ਭਰਾ ਦੀ। ਇਹ ਨਾਲੇ ਮੈਨੂੰ ਪਿਆਰ ਨਾਲ ਬੁਲਾਇਆ, ਵਾਹਿਗੁਰੂ ਜਾਣਦਾ ਜੇ ਮੇਰੇ ਘਰ ਸਮਾਗਮ ਚੱਲਦਾ। ਮੇਰੇ ਸਾਸੂ ਮੰਮਾ ਦਾ ਅੱਜ ਸਾਲਾਨਾ ਹੈ, 9 ਕੁ ਮਹੀਨੇ ਬਾਅਦ ਜਿਹੜਾ ਕਰਦੇ ਆ, ਤੇ ਉਹ ਬਾਅਦ ਨੂੰ ਡੇਟ ਰੱਖੀ। ਮੈਂ ਕਿਹਾ ਨਹੀਂ, ਭਰਾ ਨੇ ਆਖਿਆ ਅੱਜ ਬਚਨ ਕੀਤਾ, ਬਚਨ ਨੂੰ ਕਮਾਉਣਾ ਹੈ, ਬਚਨ ਕਮਾਉਣਾ ਹੈ। ਮਹਾਰਾਜ ਲੈ ਕੇ ਆਏ ਤੇ ਮੈਨੂੰ ਬੜੀ ਖੁਸ਼ੀ ਹੈ। ਮੈਂ ਸਿਰੋਪਾਉ ਦੇ ਕੇ ਜਾਵਾਂਗਾ, ਆਨੰਦ ਸਾਹਿਬ ਪੜ੍ਹ ਲੈਣ ਦਿਓ, ਮੈਂ ਸਿਰੋਪਾਉ ਦੇ ਕੇ ਜਾਵਾਂਗਾ। ਦੇਖੋ, ਤੁਸੀਂ ਬਹੁਤ ਇੱਕ ਤਾਂ ਵੱਡਾ ਕੰਮ ਕਰ ਸਕਦੇ ਹੋ, ਤੁਹਾਡੇ ਕੋਲ ਬਹੁਤ ਰੱਬ ਨੇ ਨਾ ਤਾਕਤ ਕਿਸੇ ਨੂੰ ਕਿਸੇ ਨੂੰ ਦਿੱਤੀ ਹੁੰਦੀ ਹੈ, ਪਰ ਜਿਹਨੂੰ ਤਾਕਤ ਦੇ ਦੇਵੇ ਨਾ, ਜੇ ਉਹ ਇਸਤੇਮਾਲ ਚੰਗਾ ਨਾ ਕਰੇ, ਪਤਾ ਕੀ ਲਿਖਿਆ? ਰਾਜੋ ਤਪੋ ਤਪੋ ਰਾਜੰ ਤੇ ਰਾਜੋ ਨਰਕੰ। ਜਿਹਨੂੰ ਤਾਕਤ ਮਿਲਦੀ ਹੈ, ਫਿਰ ਤਾਕਤ ਤੋਂ ਬਗੈਰ ਅਗਰ ਉਹ ਮਿਸਯੂਜ਼ ਕਰ ਲਏ ਉਸ ਤਾਕਤ ਦਾ, ਫਿਰ ਉਹ ਨਰਕ 'ਚ ਜਾਂਦਾ। ਹਾਂ, ਜੇ ਹੈ ਦਰਦ ਨਾ, ਤੇ ਫਿਰ ਹੁਣ ਕੱਢਣਾ ਹੈ। ਹੁਣ ਮੈਂ ਤਾਂ ਪਤੀਜਿਆ ਗਿਆ ਹੈ 1 ਜਨਵਰੀ ਨੂੰ, ਜਿਹੜੇ ਤੁਸੀਂ ਇੰਟਰਵਿਊ ਸਾਰੇ ਕੀਤੇ ਨੇ ਨਾ ਜਥੇਦਾਰ ਸਾਹਿਬ ਦੀ ਸ਼ਹੀਦੀ ਦੇ, ਸਾਨੂੰ ਤੇ ਓਨਾ ਪਤਾ ਨਹੀਂ ਸੀ, ਸੱਚਾਈ ਗੱਲ ਜੇ। ਪਤੀਜੇ ਗਏ ਅਸੀਂ, ਮਤਲਬ ਇਹ ਕੀ ਹੋਇਆ ਸਾਡੇ ਨਾਲ, ਦੱਸ। ਮਤਲਬ ਕੌਮ ਦਾ ਜਥੇਦਾਰ ਨਾਲ ਇਹ ਹੋ ਸਕਦਾ ਤੇ ਸਾਡੇ ਵਾਜੇ ਵਜਾਉਣ ਵਾਲਿਆਂ ਦਾ ਕੀ ਬਣੂਗਾ? ਜੇ ਮਾੜਾ ਮੋਟਾ ਬੋਲਦੇ ਆ, ਸਾਡਾ ਕੀ ਬਣੇਗਾ? ਸਾਨੂੰ ਤੇ ਕਿਤੇ ਵੀ ਇਹ ਕੁਝ ਵੀ ਕਰ ਸਕਦੇ। ਜੇ ਜਥੇਦਾਰ ਦਾ ਇਹ ਕੰਮ ਹੋ ਸਕਦਾ ਹੈ, ਸਾਡੀ ਤੇ ਕੋਈ ਵੁੱਕਤ ਹੀ ਨਹੀਂ ਹੈ। ਕੌਮ ਦਾ ਸਾਡਾ ਪਿਛੋਕੜ ਕੀ ਹੈ, ਸਾਡੀ ਬੈਕ ਕੀ ਹੈ ਜਿਹਦੇ ਪਿੱਛੇ ਅਸੀਂ ਤੁਰੇ ਫਿਰਦੇ ਹਾਂ? ਵਾਹਿਗੁਰੂ ਬਖਸ਼ ਲਵੇ। ਅਸੀਂ ਸਾਰੇ ਮਿਲ ਕੇ ਜਦੋਂ ਕੰਮ ਕਰਾਂਗੇ ਨਾ, ਤੇ ਪੰਥ ਵਸੇਗਾ, ਵਸੇਗਾ। ਇਦਾਂ ਦੀ ਗੱਲ ਨਹੀਂ ਹੈ, ਪੰਥ ਵਸੇਗਾ। ਕਲਗੀਧਰ ਪਾਤਸ਼ਾਹ ਦਾ ਪੰਥ ਹੈ, ਮਾੜੇ ਮੋਟੇ ਬੰਦੇ ਦਾ ਕਿਸੇ ਤੇ ਚਲਾਇਆ ਥੋੜੀ ਨਾ, ਅਧੂਰੇ ਬੰਦੇ ਦਾ ਚਲਾਇਆ ਥੋੜੀ ਨਾ, ਜਿਹਨੇ ਆਪਣਾ ਸਰਬੰਸ ਵਾਰ ਕੇ ਸਾਨੂੰ ਵਸਾਇਆ। ਅਸੀਂ ਤੇ ਮਾੜੇ ਮੋਟੇ ਕੇਸ ਰੱਖ ਕੇ, ਖੰਡੇ ਦੀ ਬੌਲ ਛਕ ਕੇ ਨਾਮ ਹੀ ਜਪਣਾ, ਹੋਰ ਕੀ ਕਰਨਾ? ਵਾਹਿਗੁਰੂ ਭਲਾ ਕਰੇ ਤੁਹਾਡਾ, ਤੁਸੀਂ ਮੈਨੂੰ ਆਏ ਨੂੰ ਨਾ ਸਨਮਾਨ ਕੀਤਾ ਤੁਸੀਂ, ਤੇ ਮੈਂ ਰਿਣੀ ਰਹਾਂਗਾ ਕਿ ਤੁਸੀਂ ਗੁਰੂ ਦੀ ਗੱਲ ਮੇਰੇ ਜਰੀਏ ਮੰਨ ਲਈ, ਮੇਰੀ ਕਮਿਸ਼ਨ ਪੱਕੀ ਹੋ ਗਈ।
ਜਿੰਨੀ ਵਾਰੀ ਵਾਹਿਗੁਰੂ ਕਰੋਗੇ ਨਾ, ਤੇ ਥੋੜੀ ਜਿਹੀ ਕਮਿਸ਼ਨ ਆਉਂਦੀ ਹਰ ਬੰਦੇ ਦੀ। ਹਾਂਜੀ, ਜ਼ਰੂਰ ਕਹੋ ਵਾਹਿਗੁਰੂ। ਆਪਾਂ ਮਰ ਜਾਣਾ ਹੈ, ਪਤਾ ਨਹੀਂ ਲੱਗਦਾ ਕਦੋਂ ਸਾਹ ਮੁੱਕ ਜਾ, ਕਦੋਂ ਮੁੱਕ ਜਾ। ਉਹ ਸਾਥ ਨਾ ਚੱਲੇ ਬਿਨ ਭਜਨ ਵਿਖਿਆ ਸਗਲੀ ਛਾਰ, ਹਰ ਹਰ ਨਾਮ ਕਮਾਵਣਾ ਨਾਨਕ ਏ ਸੰਸਾਰ। ਭਾਈ ਸਾਹਿਬ ਨੂੰ ਵੀ ਬੇਨਤੀ ਕਰਾਂ, ਆਪਾਂ ਮਿਲ ਕੇ ਸਿਰੋਪਾਉ ਦੇਣਾ, ਇਹ ਯਾਦਗੀਰ ਹੈ, ਯਾਦਗੀਰ ਹੈ। ਆਓ ਜੀ, ਆਓ।